ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਭਾਈ ਆਪਦੇ ਪਿੰਡ ਵੱਲੋਂ ਬਹੁਤ ਧੰਨਵਾਦ ਕਰਦੀ ਹਾਂ। 30-35 ਸਾਲਾਂ ਬਾਅਦ ਇਹ ਪ੍ਰੋਗਰਾਮ ਸਾਨੂੰ ਮਸਾਂ ਮਿਲਿਆ ਹੈਗਾ। ਮੇਰੀਆਂ ਬੱਚੀਆਂ, ਮੇਰੀਆਂ ਪੋਤੀਆਂ, ਮੇਰੀਆਂ ਨੂੰਹਾਂ ਬਹੁਤ ਖੁਸ਼ ਨੇਗੀਆਂ। ਸਾਰਾ ਪਿੰਡ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ। ਸਾਨੂੰ ਅੱਗੇ ਵਾਸਤੇ ਵੀ ਇਹ ਮੌਕਾ ਮਿਲਣਾ ਚਾਹੀਦਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਗਰ ਧਾਰੋਂਕੀ ਵਿਖੇ 25-30 ਸਾਲਾਂ ਬਾਅਦ ਜੋ ਕਿ ਤੀਆਂ ਦਾ ਤਿਉਹਾਰ ਹੈ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ ਹੈ ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਅੱਗੋਂ ਵੀ ਹੋਰ ਬਹੁਤ ਵੱਡੇ ਉਪਰਾਲੇ ਦੇ ਨਾਲ ਇਸ ਤਿਉਹਾਰ ਨੂੰ ਮਨਾਉਣ ਦਾ ਯਤਨ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਹਾਂਜੀ, ਤੀਆਂ ਬਹੁਤ ਵਧੀਆ ਲੱਗਿਆ। ਅਸੀਂ ਕਹਿੰਦੇ ਵੀ ਇੱਕ ਸਾਲ ਸਾਡੇ ਐਂ ਤੀਆਂ ਲੱਗਦੀਆਂ ਰਹਿਣ। ਧੀਆਂ ਭੈਣਾਂ ਸਭ ਦੀਆਂ ਸਾਰੀਆਂ ਸਾਂਝੀਆਂ ਨੇ, ਸਭ ਆਉਂਦੀਆਂ ਰਹਿਣ ਤੀਆਂ ਦੇ ਵਿੱਚ।
ਤੁਸੀਂ ਕੁਝ ਕਹੋਗੇ?
ਹਾਂਜੀ, ਸਾਨੂੰ ਬਹੁਤ ਵਧੀਆ ਲੱਗਿਆ ਜੀ ਆ ਕੇ। ਜਿਵੇਂ ਕਹਿੰਦੇ ਹੁੰਦੇ ਨੇ ਕਿ ਭੈਣ ਭਾਈ ਨਿੱਤ ਮਿਲਦੇ, ਔਖੀ ਮਿਲੇ ਸਹੇਲੀ। ਸਾਰੀਆਂ ਕੁੜੀਆਂ ਨੇ ਇਕੱਠੀਆਂ ਹੋ ਕੇ ਬਹੁਤ ਹੀ ਸੋਹਣਾ ਪ੍ਰੋਗਰਾਮ ਕੀਤਾ। ਅਸੀਂ ਅੱਗੇ ਤੋਂ ਵੀ ਇਹੀ ਕਹਿੰਦੇ ਵੀ ਇਦੂੰ ਵੀ ਵਧੀਆ ਕਰੀਏ।
ਹਾਂ ਜੀ, ਸਾਨੂੰ ਬਹੁਤ ਖੁਸ਼ੀ ਹੈ ਜੀ ਤੇ ਸਾਡੇ ਪਿੰਡ ਦੇ ਵਿੱਚ 25-30 ਸਾਲ ਬਾਅਦ ਇਹ ਤੀਆਂ ਦਾ ਤਿਉਹਾਰ ਜੋ ਮਨਾਇਆ ਗਿਆ, ਸਾਰਿਆਂ ਨੇ ਰਲ ਮਿਲ ਕੇ, ਹਿੰਦੂ, ਸਿੱਖ, ਮੁਸਲਮ ਭਾਈਚਾਰਾ ਸਾਰਿਆਂ ਨੇ ਰਲ ਕੇ, ਭੈਣਾਂ ਨੇ ਸਾਰਿਆਂ ਨੇ ਮਨਾਇਆ ਜੀ। ਸਾਨੂੰ ਇਸ ਗੱਲ ਦੀ ਬਹੁਤ ਬੜੀ ਖੁਸ਼ੀ ਹੈ। ਅਸੀਂ ਇਹ ਚੀਜ਼ ਦਾ ਸੰਦੇਸ਼ ਦਿੰਦੇ ਹਾਂ ਵੀ ਸਾਰੇ ਪਿੰਡਾਂ ਨੂੰ ਇਸ ਤਰ੍ਹਾਂ ਜਿਹੜੇ ਪੁਰਾਣੇ ਆਪਣੇ ਤਿਉਹਾਰ ਨੇ ਭੁੱਲਦੇ ਜਾ ਰਹੇ ਹਾਂ ਸੱਭਿਆਚਾਰਕ, ਵੀ ਆਪਾਂ ਨੂੰ ਇਹ ਸੱਭਿਆਚਾਰਕ ਦੁਬਾਰੇ ਮੰਨ ਕੇ ਇਸ ਤਰ੍ਹਾਂ ਹੀ ਮਨਾਉਣਾ ਚਾਹੀਦਾ ਹੈ। ਸਾਨੂੰ ਇਹ ਗੱਲ ਦੀ ਬਹੁਤ ਵਧੀਆ ਖੁਸ਼ੀ ਹੈ। ਅਸੀਂ ਇਹੀ ਸੰਦੇਸ਼ ਦਿੰਦੇ ਹਾਂ ਵੀ ਰਲ ਮਿਲ ਕੇ ਆਪਾਂ ਭਾਈਚਾਰਾ ਸਾਰਾ ਹਿੰਦੂ, ਮੁਸਲਮ, ਸਿੱਖ, ਈਸਾਈ ਤੇ ਸਾਰੇ ਰਲ ਕੇ ਇਕੱਠੇ ਪਿਆਰ ਨਾਲ ਰਹੀਏ।
ਤਾਂ ਮੈਂ 30-35 ਸਾਲ ਹੋ ਗਏ ਹੋਣਗੇ, ਉਸ ਤੋਂ ਬਾਅਦ ਅੱਜ ਇਹ ਤੁਹਾਡੇ ਸਾਰਿਆਂ ਦੇ ਚਿਹਰਿਆਂ ਤੇ ਖੁਸ਼ੀਆਂ ਦੇਖ ਰਿਹਾ।
ਤੇ ਮੈਂ ਬੜਾ ਛੋਟਾ ਜਿਹਾ ਸੀ ਉਦੋਂ, ਜਦੋਂ ਸਾਡੇ ਨਾਲ ਉੱਧਰ ਪਰਲੇ ਸਾਈਡ ਤੇ ਤੀਆਂ ਲੱਗਦੀਆਂ ਹੁੰਦੀਆਂ ਸੀ, ਐਡੀ ਰੌਣਕ ਮੇਲੇ ਲੱਗਦੇ ਸੀ। ਅੱਜ ਬੜਾ ਚਾਅ ਚੜ੍ਹ ਰਿਹਾ ਵੀ 30-35 ਸਾਲਾਂ ਬਾਅਦ ਸਾਡੀਆਂ ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਆ, ਸਾਡੀਆਂ ਭੈਣਾਂ, ਸਾਡੀਆਂ ਧੀਆਂ, ਵੱਡੀਆਂ ਛੋਟੀਆਂ ਭਰਜਾਈਆਂ, ਮੇਰੀ ਘਰ ਵਾਲੀ, ਮੇਰੀ ਮਾਂ, ਮੇਰੇ ਚਾਚੇ ਤਾਈਆਂ ਸਾਰੀਆਂ। ਆਪਾਂ ਇਦੋਂ ਵੀ ਵਧੀਆ, ਅਗਲੇ ਸਾਲ ਇਸ ਤੋਂ ਵੀ ਵਧੀਆ ਪ੍ਰੋਗਰਾਮ ਕਰਾਂਗੇ। ਹੱਸਦੀਆਂ ਵਸਦੀਆਂ ਰਹੋ, ਖੁਸ਼ ਰਹੋ ਤੇ ਸਾਰੇ ਲੱਡੂ ਜ਼ਰੂਰ ਖਾ ਕੇ ਜਾਇਓ। ਪਹਿਲਾਂ ਰੋਡ ਨਾ ਪਾਇਓ ਵੀ ਤਿੰਨ ਤਿੰਨ ਚਾਰ ਚਾਰ ਚਮਚੇ, ਇੱਕ ਇੱਕ ਦੋ ਦੋ ਲੱਡੂ ਜ਼ਰੂਰ ਲੈਣਾ ਨਾ ਲਿਓ। ਤੇ ਵਾਹਿਗੁਰੂ, ਇਹਦੇ ਨਾਲ ਚਾਰ
ਇੱਕ ਨਾ, ਇੱਕ ਨਾ ਜੈਕਾਰਾ ਲਾ ਦਿਓ। ਬੋਲੇ ਸੋ ਨਿਹਾਲ। ਸਾਰੀਆਂ ਕੁੜੀਆਂ ਕਤਰੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵਾਰੀ ਆਪਾਂ ਹੋਰ ਵੀ ਵਧੀਆ ਕਰਾਂਗੇ। ਜੇ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਅਸੀਂ ਮਾਫੀ ਚਾਹੁੰਦੇ ਹਾਂ ਜੀ ਸਾਰਿਆਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਰੇ ਭੋਗ ਲੈ ਕੇ ਆਪਣੇ ਆਪਣੇ ਘਰਾਂ ਨੂੰ ਜਾ ਸਕਦੇ ਹੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਤੀਆਂ ਦੀ। ਅੱਗੇ ਵਾਸਤੇ ਅਸੀਂ ਫੇਰ ਲਾਇਆ ਕਰਾਂਗੇ ਤੀਆਂ।
ਇੰਨਾ ਵਧੀਆ ਸਾਡਾ ਪ੍ਰੋਗਰਾਮ ਹੋਇਆ ਉਰੇ, ਅਸੀਂ ਤਾਂ ਬੜਾ ਨੱਚੇ ਆ।
ਆ ਮੇਰੀ ਛੋਟੀ ਭੈਣ। ਚਲੋ ਜੀ, ਬੋਲੋ।
ਸਾਨੂੰ ਬਹੁਤ ਵਧੀਆ ਲੱਗਿਆ ਜੀ ਤੀਆਂ ਦਾ ਤਿਉਹਾਰ ਤੇ ਅਗਲੇ ਸਾਲ ਵੀ ਖੁਸ਼ੀ ਨਾਲ ਅਸੀਂ ਤੀਆਂ ਲਗਾਵਾਂਗੇ।
ਹਾਂਜੀ, ਬਹੁਤ ਵਧੀਆ ਲੱਗਿਆ ਜੀ ਸਾਨੂੰ। ਅਗਲੇ ਸਾਲ ਅਸੀਂ ਫੇਰ ਇਦੂੰ ਵੀ ਵੱਧ ਚੜ੍ਹ ਕੇ ਮਨਾਵਾਂਗੇ ਤੀਆਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਨੂੰ ਬਹੁਤ ਵਧੀਆ ਲੱਗਿਆ। ਸਾਡੀਆਂ ਮਦਰ ਇਨ ਲਾਅ ਨੇ ਬਹੁਤ ਵਧੀਆ ਐਫਰਟਸ ਕੀਤੇ। ਉਹਨਾਂ ਦੇ ਸਹਿਯੋਗ ਨਾਲ ਸਾਡੇ ਪਿੰਡ ਵਿੱਚ ਬਹੁਤ ਵਧੀਆ ਰੌਣਕ ਲੱਗੀ। ਇੰਨੇ ਦਿਨ ਅਸੀਂ ਬਹੁਤ ਵਧੀਆ ਕੱਢੇ। ਸਾਰਿਆਂ ਦਾ ਧੰਨਵਾਦ।
ਤੁਸੀਂ ਕੁਝ ਕਹੋਗੇ ਭਾਈ?
ਸਾਰਿਆਂ ਦਾ ਬਹੁਤ ਵਧੀਆ, ਬਹੁਤ ਇੰਜੋਏ ਕੀਤਾ ਸਾਰਿਆਂ ਨੇ, ਸਾਰਾ ਹੀ ਧੰਨਵਾਦ।
ਚਲੋ ਵਾਹਿਗੁਰੂ।
ਕੱਲਾ ਕੱਲਾ।
ਸਮੋਸਾ ਫੜੋ।